ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਇਸ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਜਿਨ੍ਹਾਂ ਨੇ ਮੇਰਾ ਮਗਰਲਾ ਬਲੌਗ ਦੇਖਿਆ, ਉਹਨਾਂ ਨੂੰ ਪਤਾ ਹੋਊਗਾ ਕਿ ਮੈਂ ਰੰਗਦੁਮ ਪਹੁੰਚ ਗਿਆ ਸੀਗਾ ਤੇ ਹੁਣ ਆਪਾਂ ਇੱਥੇ ਰੁਕਣਾ 2-3 ਦਿਨ, ਜਿੰਨਾ ਦਿਨ ਮੇਰੇ ਪੈਰ ਨਹੀਂ ਠੀਕ ਹੁੰਦੇ ਗੇ। ਪੈਰ ਥੋੜ੍ਹੇ ਜਿਹੇ ਖਰਾਬ ਹੋ ਗਏ ਸੀਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੋ ਵੀ ਹੁੰਦਾ। ਇੱਥੇ ਆਪਾਂ ਰੁਕਦੇ ਹਾਂ ਤੇ ਸੱਜਣ ਮਿੱਤਰ ਆਪਣੇ ਆ ਜਾਣਗੇ ਪੰਜਾਬ ਵਾਲੇ, ਉਹਨਾਂ ਤੋਂ ਬੂਟ ਮੰਗਵਾਏ ਆ, ਬੂਟ ਵੀ ਆ ਜਾਣਗੇ ਤੇ ਫਿਰ ਆਪਾਂ ਇਸ ਤੋਂ ਅਗਲਾ ਸਫ਼ਰ ਸ਼ੁਰੂ ਕਰਾਂਗੇ। ਦਿਨ ਚੜ੍ਹ ਗਿਆ, ਰੋਟੀ ਪਾਣੀ ਖਾਂਦੇ ਹਾਂ ਕੋਈ ਨਾ ਕੋਈ ਇਹਨਾਂ ਕੋਲੋਂ ਤੇ ਫਿਰ ਆਪਾਂ ਦੇਖਦੇ ਹਾਂ ਕੀ ਮਾਹੌਲ ਬਣਦਾ ਅਗਲੇਰੇ ਸਫ਼ਰ ਦਾ। ਬਸ ਬਾਈ, ਭਰੋਣਾ ਬਾਈ, ਇਹ ਤਾਂ ਅੱਧਾ ਕਿਲੋ ਦਾ ਕੱਪ ਹੁੰਦਾ। ਸਹੀ ਗੱਲ ਆ, ਇਹ ਤਾਂ ਬਹੁਤ ਵੱਡਾ ਹੁੰਦਾ ਕੰਮ, 400 ml ਦਾ ਇਹ।
ਮੈਨੂੰ ਵੀ ਬੜਾ ਸ਼ੌਂਕ ਸੀ ਭਾਈ, ਵੇਖ ਕੇ ਨਾ ਤੁਹਾਡੇ ਵੱਲ। ਮੈਂ ਮਤਲਬ ਡਿਕੈਥਲੋਨ ਤੋਂ ਲਿਆ ਸਾਈਕਲ, ਆਉਂਦਾ ਨਹੀਂ 35-36 ਹਜ਼ਾਰ ਦਾ ਇੱਕ ਉਹ ਫਲੋਰੈਸੈਂਟ ਦੇ ਕਲਰ ਦਾ, ਤੇ ਬੜਾ ਵਧੀਆ ਚਲਾਇਆ ਵੈਸੇ ਕਾਫੀ ਦਿਨ, ਲੋਕਲ ਤੇ ਕਾਫੀ ਚਲਾਉਣਾ, ਪਰ ਉਹ ਲੌਂਗ ਨਹੀਂ ਹੋਇਆ।
ਹਾਂਜੀ, ਹੂੰ ਹੂੰ ਹੂੰ
ਫਿਰ ਮੋਟਰਸਾਈਕਲ ਤੇ ਹੌਲੀ ਹੌਲੀ ਹੋ ਗਿਆ ਤੇ ਹੁਣ ਥੋੜਾ ਥੋੜਾ।
ਠੀਕ ਹੈ ਬਾਈ। ਅਸੀਂ ਬਹੁਤ ਬਹੁਤ ਲੋਕ ਘਰੋਂ ਕੱਢੇ ਆ।
ਸਹੀ ਗੱਲ ਆ।
ਹੁਣ ਆਪਾਂ ਚੱਲੇ ਆ ਇੱਕ ਲੋਕ ਸੇਵਾ ਕਰਨ, ਉਹਨਾਂ ਦੀ ਗੱਡੀ ਸਟਾਰਟ ਕਰਕੇ ਆਉਣੇ ਜੇ ਹੋਊਗੀ ਤਾਂ। ਚੱਲੋ ਬਾਈ। ਰਾਤ ਉਹ ਕਾਫੀ ਲੇਟ ਸੁੱਤੇ ਬਾਈ, ਬਾਬਾ ਰਾਤ ਤੱਕ ਨਾ ਉਹ ਆਪਦਾ ਕਰੀ ਗਏ, ਨੱਚੀ ਗਾਈ ਗਏ ਵਧੀਆ ਉੱਥੇ।
ਭਾਈ ਗਲਤੀ, ਮੈਂ ਉਹਨੂੰ ਇਹੀ ਪੁੱਛਿਆ, ਮੈਂ ਕਿ ਗੱਡੀ ਕਿੱਦਾਂ ਸਟਾਰਟ ਕੀਤੀ ਸੀ ਕਿ ਉਦਾਂ ਹੀ? ਕਹਿੰਦਾ ਨਹੀਂ, ਬੰਦ ਸੀ।
ਨਹੀਂ ਨਹੀਂ, ਹਾਂ ਮੈਂ ਵੀ ਦੇਖਣਾ ਗੱਡੀ ਬੰਦ ਸੀ, ਲਾਈਟਾਂ ਜਗੀ ਜਾਂਦੀਆਂ ਸੀ। ਇਹਦੀ ਬੈਟਰੀ ਕੱਢ ਲਾਂਗੇ ਬਾਈ, ਦਾ ਚਾਬੀ ਪਾਣੇ ਮੇਰੇ ਕੋਲ ਹੈਗੇ ਆ।
ਹਾਂ, ਚਾਬੀ ਕਰਨਾ ਉਹਦੀ ਬੈਟਰੀ ਕੱਢ ਕੇ ਉਹ 2 ਮਿੰਟ ਲੱਗਣੇ, ਸਟਾਰਟ ਲੈ ਲਾਣੀ ਉਹਨੇ।
ਹਾਂ, ਉਹਨੂੰ ਸਟਾਰਟ ਕਰਦੇ ਆ। ਹਾਂ, ਮੇਰਾ ਫੋਨ ਆ ਬਾਈ, ਪਿਆ ਰਹਿੰਦੇ ਬਾਈ, ਇਹ ਤੂੰ ਕਿਹੜੇ ਚੱਕਣਾ, ਰੱਖਦੇ ਰੱਖਦੇ, ਕੋਈ ਗੱਲ ਨਹੀਂ। ਉਹ ਐਡਾ ਵੱਡਾ ਘਰ ਦੇ ਗਿਆ ਆਪਾਂ ਨੂੰ, ਆਪਣਾ ਫੋਨ ਕਿਹਨੇ ਚੱਕਣਾ।
ਮੈਂ ਭਾਜੀ ਜਿਹਦੇ ਪਿੰਡ ਲੈ ਜਾਂਦੇ ਨਾ, ਤੇ ਆਪਾਂ ਨੇ ਪੱਠੇ ਵਢਾ ਵਢਾ ਮਾਰ ਦੇਣਾ ਤੈਨੂੰ।
ਹਾਂ, ਅੱਗੋਂ ਹੋਊਗਾ ਮਤਲਬ ਬਈ ਉਹ ਪਈ ਜੀ ਆਉਂਦੀ ਹੋਵੇ।
ਉੱਥੋਂ ਉੱਥੇ ਪਈ ਆ। ਆ ਦੇਖੋ ਚੂਹੇ ਵੀ ਆ।
ਇਹ ਚੂਹੇ ਜਿਹੇ ਬਹੁਤ ਵੱਡੇ ਵੱਡੇ ਬਾਈ ਇਹ।
ਅੱਧਾ ਘੰਟਾ ਨੇ।
ਇਹ ਜਗ੍ਹਾ ਬਹੁਤ ਸੋਹਣੀ ਹੋਵੇ ਤੇ ਖੁੱਲੀ ਜਗ੍ਹਾ ਇੱਥੇ।
ਬਹੁਤ ਸੋਹਣੀ ਪਈ।
padum ਵੀ ਆਈ ਆ, ਪਹਾੜ ਸਾਰੇ ਦੂਰ ਦੂਰ ਨੇ ਤੇ ਵਿਚਾਲੇ ਘਾਟੀ ਜੀ ਬਣੀ ਹੋਈ ਆ।
ਹਾਂ, ਅੱਗੇ ਉਦਾਂ ਤੁਸੀਂ ਮੋਟਰਸਾਈਕਲ ਤੇ ਰੂਟ ਕੀਤਾ ਹੈ ਕਦੀ?
ਹਾਂ, ਮੋਟਰਸਾਈਕਲ ਤੇ ਕੀਤਾ ਬਈ ਇਹ, ਪਰ ਮੋਟਰ ਕੀਤਾ ਤਾਂ ਹੈਗਾ, ਪਰ ਉਹਦੇ ਚੋਂ ਕੀ ਆ, ਆਹ ਅਸੀਂ ਸਾਰਾ ਰਾਤ ਨੂੰ ਕੀਤਾ, ਦਿਨੇ ਨਹੀਂ ਕੀਤਾ।
ਅੱਛਾ ਅੱਛਾ ਜੀ।
padum ਤੱਕ ਦਿਨੇ ਦਿਨੇ ਕੀਤਾ ਸੀਗਾ, ਉਦੋਂ ਬਾਅਦ ਕਾਰਗਿਲ ਤੱਕ ਰਾਤ ਨੂੰ ਗਏ ਆ।
ਅੱਛਾ ਅੱਛਾ।
आपके लिए रेस्क्यू टीम पंजाब से आई है।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
भैया, रुक जा, रहने दे, रुक जा।
मैं रात को देख रहा था, आपकी गाड़ी बंद थी और लाइट जल रही थी।
ਆ ਨੱਟਾਂ ਵਾਲੀਆਂ ਹੀ।
ਭਾਈ, ਇੱਧਰੋਂ ਤੋਂ ਓਕੇ ਆ ਜੀ।
ਇੱਕ ਮਿੰਟ।
ਬਸ ਭਾਜੀ, ਆ ਬੋਲ ਦੇ ਮੇਰੇ।
ਹਾਂ, ਕਿਉਂ?
ਖੁੱਲ ਗਿਆ।
ਆ ਲੱਗੇ ਜੱਟਾਂ ਵਾਲੇ ਹੱਥ।
ਤਾਰਾਂ ਨਹੀਂ ਆਣੀਆਂ ਭਾਜੀ, ਉਹ ਘੁਮਾ ਕੇ ਲਾ ਦਿਓ।
ਇਹਨੂੰ ਐਂ ਕਰੋ ਬਈ, ਵਿੱਚ ਰੱਖੋ ਨਾ ਬੈਟਰੀ।
ਪਲੱਸ ਇੱਧਰ ਰੱਖਣਾ ਨਾ।
ਬਾਈ, ਬੈਟਰੀ ਰੱਖੋ ਨਾ ਵਿੱਚ, ਟੇਢੀ ਵਾਰ ਲੰਮੀ ਪਾ ਲਓ ਬੈਟਰੀ, ਤਾਰਾਂ ਸਹੀ ਆ ਜਾਣਗੀਆਂ ਮੈਨੂੰ ਲੱਗਦਾ। ਹਾਂ, ਇਹਨੂੰ ਮੂਧੀ ਮਾਰ ਲਓ।
ਨਹੀਂ ਗੋਡੇ ਭੰਨ ਦੇ। गेयर में से निकाल देना अगर गाड़ी गेयर में।
ਨਿਊਟਰਲ ਕਰ ਲਓ ਗਾੜੀ, ਠੀਕ ਹੈ? ਤਾਰ ਨਹੀਂ ਆ ਰਹੀ ਨਾ। ਇਹ ਐਵੇਂ ਨਾ ਹੋ ਜੂ ਸਟਾਰਟ ਯਾਰ, ਇਹ ਐਂ ਹੱਥ ਦੇ ਦਈਏ ਇਹਨਾਂ ਨੂੰ।
ਭਾਜੀ, ਆ ਦੇਖੋ।
ਹਾਂ ਹਾਂ, ਇਹ ਵੀ ਮੈਂ ਕਹਿ ਰਿਹਾ ਸੀ। ਇਹ ਦੇ ਹੱਥ ਵੀ ਧਿਆਨ ਰੱਖੋ, ਹਾਂ।
चलो, करो स्टार्ट।
ਚਲੋ, ਕਰਨਾ। ਆ ਬੰਦ ਨਾ ਹੋਣ ਦੀਂ ਹੁਣ।
वो बंद नहीं करनी।
ਅਰੇ ਨੱਪ ਕੇ ਰੱਖ ਇਹਦੀ। ਚੱਲ ਚੱਲ ਚੱਲ।
चलो।
ਬਈ ਨੱਪ ਜ਼ੋਰ ਦੀ ਤੇਰੇ ਵਾਲਾ।
चलो।
ਰੇਸ ਨਾ।
रेस दो, रेस, रेस दो।
स्पीड दो, स्पीड, स्पीड, हाँ।
ਹੁਣ ਇਹਨੂੰ ਬੰਦ ਨਾ ਹੋਣ ਦੇਈਂ।
बिल्कुल बंद मत होने देना, स्पीड देते रहो, स्पीड देते रहो।
ਬਾਈ, ਹੁਣ ਆਪਾਂ ਐਂ ਕਰੀਏ।
अपनी बैटरी उठाओ।
ਬੰਦ ਹੋਣ ਤੋਂ ਪਹਿਲਾਂ ਬੈਟਰੀ ਕੱਢ ਦਈਏ।
ਹਾਂ, ਇੱਧਰ।
ਉਹ ਇਸ ਬੋਲੋ ਨਾ।
ਇਹੀ ਭਾਈ, ਇਹੀ।
ਇਹ ਪਾਸੇ ਸੀ ਦਾ ਕਵਰ ਜੀ ਨਾ।
ਆ ਪਿੱਛੇ ਪਿਆ ਵਾ।
ਭਾਈ, ਵਿੱਚ ਰੱਖੋ।
ਉਹ ਉੱਪਰੋਂ ਲੱਗ ਜਾਣਾ ਵਾ ਭਾਈ।
ਪੰਜਾਬੀਆਂ ਦੀ ਬੈਟਰੀ ਚਾਰਜ ਰਹਿੰਦੀ ਹੈ। नाम गौरव है और मैं जयपुर से हूँ और मैं जसपाल पाजी के साथ आया था और मुझे ऐसा लगा भी विद the whole experience कि हम आपसे मिलने नहीं आए, हमें किसी की हेल्प करनी थी, हम इसलिए आए।
बिल्कुल, बिल्कुल, हाँ।
तो हमें मतलब बहुत ही ग्रेटफुल फील हो रहा है कि किसी की हेल्प करी।
ऐसा ही होता है। ਬਿਲਕੁਲ।
और भगवान सबको ऐसे मौके दे किसी की हेल्प करने के लिए।
ਹਾਂ ਹਾਂ, ਆਈਂ ਬਹਾਨਾ ਬਣਦਾ ਹੁੰਦਾ ਬਾਈ। ਤੁਸੀਂ ਮੇਰੇ ਕੋਲੇ ਆਉਣਾ ਸੀਗਾ, ਇਹਨਾਂ ਦੀ ਮਦਦ ਹੋਣੀ ਸੀਗੀ, ਹੈਨਾ? ਫੌਜੀ ਸਾਹਿਬ ਜੀ।
ठीक है, अभी इसको आधा घंटा बंद मत होने देना, ठीक है, फिर चार्ज हो जाएगी जी।
बहुत शुक्रगुजार है हमारे इन पंजाब के भाइयों का, जिन्होंने हमारा बहुत मदद किया। हमने सिर्फ उनको धक्का मारने के लिए बुलाया, उन्होंने पूरा स्टार्ट ही कर दिया। अपना थार ला के कसम से बहुत ही शुक्रगुजार है। बहुत अच्छा लगा आप लोगों ने हमें मदद किया है।
हाँ, ਠੀਕ ਹੈ, ਓਕੇ ਬਾਈ।
Thank you.
ਉਹ ਮੈਗੀ ਨਾਲ ਹੀ ਚੱਕ ਲਿਆਏ ਸੀ,
नहीं नहीं, आ जाओ, अब काम करने के बाद कुछ खा लिया जाए।
ਮੈਗੀ ਨਾਲ ਹੀ ਚੱਕੀ ਫਿਰਦੇ ਹੋ। हाँ भैया, हमको अपनी ਭਾਂਡੇ ਪਲੇਟ दो अपनी, हमने खाना खाना है। ਤੁਸੀਂ ਭਾਂਡੇ ਭੁੱਲ ਆਏ ਉੱਥੇ ਆਪਦੇ?
वो उधर गाड़ी के पीछे देख, वो बड़ी प्लेट।
ਕੀ ਚੀਜ਼ਾਂ? ਪਲੇਟਾਂ ਵੀ ਉਹਨਾਂ ਕੋਲੇ ਹੈਗੀਆਂ, ਲਾਵਾਂਗੇ ਪਲੇਟਾਂ ਤੁਹਾਨੂੰ ਤੋਂ।
चम्मच वगैरह है कुछ?
ਇਹ ਹੱਥ ਨਾਲ ਖਾਣ ਵਾਲਾ ਮਹਿਕਮਾ।
अब हाथ से खाएंगे।
भाई मैगी हाथ से कैसे खाई जाएगी?
ये भी नया एक्सपीरियंस है। लो उठा के
ਐਵੇਂ ਕਰਦੇ ਆ, ਪਤਾ ਕੀ ਗੱਲ ਆ, ਆਪਣੇ ਕੋਲ ਹੀ ਚਾਬੀ ਹੈਗੀ, ਆਪਾਂ ਉਹਨਾਂ ਦੀ ਰਸੋਈ 'ਚ ਭਾਂਡੇ ਚੱਕ ਲੈਨੇ ਆ, ਇਹ ਦੇ ਦਿਓ ਉਹਨਾਂ ਨੂੰ, ਕੋਈ ਗੱਲ ਨਹੀਂ।
तो फिर भाई वहीं पे चलो, फिर रहने दो, वहाँ दे दो वापस यार।
लो भाई जी।
फिर वहां से उठा लेते हैं ना, क्यों
ਹਾਂ ਹਾਂ, ਆਪਾਂ ਉੱਥੇ ਘਰੇ ਬਹਿ ਕੇ ਖਾਂਦੇ ਆ, ਆਪਾਂ ਘਰੇ ਚੱਲ ਵੜਦੇ, ਕੋਈ ਗੱਲ ਨਹੀਂ।
नहीं, वो रूम की चाबी ले लेंगे ना उधर से।
ਓਕੇ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਭਾਜੀ, ਫਿਰ ਧੰਨਵਾਦ ਭਾਈ ਤੁਹਾਡਾ, ਮੇਰਾ ਦਿਲ ਲਵਾਤਾ ਅੱਜ ਤੁਸੀਂ। ਠੀਕ ਹੈ ਭਾਜੀ, ਓਕੇ ਓਕੇ, ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
एक वो वाला गाना है ना।
ਇਹ ਵਾਲਾ ਘਰ ਜਿੱਥੇ ਆਪਾਂ ਰਹੀ ਜਾਂਦੇ ਆ ਬਈ, ਘਰ ਵਾਲੇ ਸਾਰੇ ਗਏ ਹੋਏ ਆਪੋ ਆਪਣੇ ਕੰਮ ਧੰਦਿਆਂ ਤੇ, ਤੇ ਮੈਂ ਇਕੱਲਾ ਹੀ ਹਾਂ ਇਸ ਘਰੇ। ਇਹ ਆਪਣਾ ਕਮਰਾ। ਚਾਨਣ ਕਿੱਧਰ ਦੀ ਆਊਗਾ? ਰੰਗਦੁਮ ਪਿੰਡ ਆ ਇਹ। ਜਦੋਂ ਪੈਂਜੀਲਾ ਪਾਸ ਪਾਰ ਕਰਦੇ ਆ ਤਾਂ ਪਹਿਲਾ ਪਿੰਡ ਪੈਂਦਾ। ਚਾਰ ਚੁਫੇਰੇ ਪਿੰਡ ਦੇ ਉੱਚੀਆਂ ਪਹਾੜੀਆਂ ਨੇ ਤੇ ਵਿਚਕਾਰ ਨੀਵੀਂ ਜਗ੍ਹਾ ਤੇ ਪੱਧਰੇ ਮੈਦਾਨ ਦੇ ਵਿੱਚ ਇਹ ਪਿੰਡ ਵਸਿਆ ਹੋਇਆ। ਥੋੜ੍ਹੀ ਜਿਹੀ ਆਬਾਦੀ ਆ, ਵਿਰਲੇ ਵਿਰਲੇ ਜਿਹੇ ਲੋਕ ਨੇ ਇੱਥੇ, ਕੋਈ ਸ਼ੋਰ ਸ਼ਰਾਬਾ ਨਹੀਂ। ਆਪਣੇ ਬੰਦੇ ਆ ਗਏ ਪੰਜਾਬ ਵਾਲੇ, ਪਰ ਉਹ ਗਾਂਹ ਲੰਘ ਗਏ, ਕਿਉਂਕਿ ਥੋੜ੍ਹਾ ਜਿਹਾ ਪਿੰਡ ਤਾਂ ਇੱਧਰ ਰਹਿ ਗਿਆ ਆਹ ਵਾਲਾ, ਤੇ ਜਿਹੜਾ ਮੁੱਖ ਪਿੰਡ ਆ ਜਿੱਥੇ ਇਹਦੀ ਮੇਨ ਆਬਾਦੀ ਆ ਉਹ ਇਹ ਤੋਂ ਅੱਗੇ ਆ, ਇਹਨਾਂ ਪਹਾੜਾਂ ਦੇ ਥੱਲੇ। ਉੱਥੇ ਇੱਕ ਮੋਨੈਸਟਰੀ ਵੀ ਬਣੀ ਹੋਈ ਆ ਤੇ ਇੱਕ ਮਿਊਜ਼ੀਅਮ ਬਣਿਆ ਹੋਇਆ। ਸੂਰਜ ਇਹਨਾਂ ਪਹਾੜਾਂ ਦੇ ਉਹਲੇ ਲੁੱਕ ਗਿਆ ਬਾਈ। ਹੁਣ ਮੈਂ ਉਹਨਾਂ ਨੂੰ ਉਡੀਕੀ ਜਾਂਦਾ। ਇੱਥੇ ਖੜ੍ਹ ਕੇ ਮੈਂ ਉਹਨਾਂ ਨੂੰ ਫੋਟੋ ਭੇਜੀ ਸੀ, ਇਹਦੀ ਲੋਕੇਸ਼ਨ ਵੀ ਭੇਜੀ ਸੀ, ਫੋਟੋ ਵੀ ਭੇਜੀ ਸੀ, ਤੇ ਖੜ੍ਹ ਕੇ ਫਿਰ ਵੀ ਗਾਂਹ ਲੰਘ ਗਏ।
ਆ ਜਾਓ, ਆ ਜਾਓ, ਲੰਘ ਆਓ। ਤੁਸੀਂ ਖੜ ਕੇ ਗਏ ਮਤਲਬ ਕਿ ਇੱਥੇ, ਹੈ ਨਾ?
ਜੇ ਤੂੰ ਸਾਨੂੰ ਐਂ ਕਹੇ ਨਾ ਸਾਈਕਲ ਤੇ ਹੁੰਦੇ ਸੀ।
ਅੱਛਾ।
ਵੀ ਬਾਈ ਮੈਂ ਤਾਂ ਪਿੱਛੇ ਬੈਠਾ।
ਠੀਕ ਆ, ਹੋਰ?
ਅਸੀਂ ਨਹੀਂ ਆਉਣਾ ਸੀ। ਇਹ ਤਾਂ ਮੋਟਰਸਾਈਕਲ ਸੀ ਤਾਂ ਮੁੜਿਆ।
ਠੀਕ ਆ ਬਾਬਾ।
ਬਈ ਪੈਂਜੀ ਲਾ ਤੋਂ ਜਦੋਂ ਉਤਰਦੇ ਆ, ਪਰਲੇ ਪਾਸੇ zanskar, ਇੱਧਰ ਸ਼ੁਰੂ।
ਬਾਈ ਗਾਂਹ ਹੀ ਲੈ ਜਾ ਅੱਗੇ ਸਿੱਧਾ।
ਅੱਛਾ।
ਇਹ ਸਾਰੇ ਅੱਡੋ ਅੱਡੀ ਹੋਏ ਫਿਰਦੇ ਆ। ਤਿੰਨ ਆ ਗਏ। ਅੱਛਾ, ਆਹ ਬਾਈ ਡਿੱਗਿਆ ਸੀ ਹਨਾ?
ਮੈਨੂੰ ਤਾਂ ਕਈਆਂ ਕੁਝ ਸਮਝ ਨਹੀਂ ਆਉਂਦੀ, ਮੋਟਰਸਾਈਕਲ ਹਜੇ ਵੀ ਇੱਧਰ ਨੂੰ ਹੈ।
ਆਉਣ ਨੂੰ ਡੇਟਾ ਬਈ।
ਇਹ ਪਹੁੰਚ ਗਏ ਵੀ ਆਪਣੇ ਬਾਈ ਹੋਰੀ। ਬਾਈ ਜੀ, ਤੁਹਾਨੂੰ ਜੀ ਆਇਆਂ ਨੂੰ ਬਈ ਸਾਰਿਆਂ ਨੂੰ। ਬਰਗਾੜੀ ਗੁੜ ਦੇ ਖੁਦ ਮਾਲਕ ਭੁਪਿੰਦਰ ਬਰਗਾੜੀ, ਇਹ ਸਾਡਾ ਬਾਈ ਵੈਦ ਤੇ ਸਾਰੇ ਸੱਜਣ ਭਰਾ ਹੈ। ਚਲੋ ਵਧੀਆ, ਹੁਣ ਜੀ ਲੱਗ ਜੂਗਾ ਆਪਣਾ ਵੀ ਅੱਜ ਦਾ ਦਿਨ ਫੇਰ।
ਪਨੀਰ ਆ, ਪਨੀਰ ਵੀ ਕੱਢ ਕੇ ਕੀ ਬਣਦਾ ਇਹਦਾ ਲੋਕਲ ਆ।
ਆ ਜਾਓ ਬਾਈ।
ਯਾਰ ਉਹ ਆਪਣਾ
भैया बाहर गया।
ਹਾਂਜੀ?
भैया बाहर गया।
ਬਾਹਰ ਗਏ। ਆਪਣੇ ਬੰਦੇ ਆ ਗਏ ਬਾਈ ਤੇ ਕੂਕਰ 'ਚ ਸੀਟੀਆਂ ਵੱਜਣ ਲਾਤੀਆਂ ਇਹਨਾਂ ਨੇ। ਕਿਵੇਂ ਵੈਦ ਸਾਹਿਬ ਜੀ? ਆ ਗਏ। ਸਾਨੂੰ ਕੀ ਭਸਮਾਂ ਭੁਸਮਾਂ ਦੇ ਦੇ।
ਦੇਸੀਆਂ ਤੈਨੂੰ ਲਿਆਤਾ ਸਾਰਾ ਕੁਝ।
ਉਹਦੇ ਚੇਨ ਵੀ ਪੁੱਠੇ ਪਾਸੇ ਆ।
ਹਾਂ, ਉਹਦੀ ਚੈਨ ਦੂਜੇ ਪਾਸੇ ਹੈ ਨਾ।
ਹਾਂ, ਮੈਂ ਆਖੇ ਕਹੀ ਜਾਵੇ ਚੇਨ ਕਿੱਥੇ ਆ? ਇਹ ਕਹਿੰਦਾ ਚੇਨ ਵਾਲੀ ਥਾਂ ਚੇਨ ਹੈ।
ਮੈਂ ਕਿਹਾ ਮੈਨੂੰ ਆ ਜਿਹੜੇ ਹਿਸਾਬ ਨਾਲ ਐਂ ਲੱਗਦੀ ਯਾਰ ਵੀ ਸਹੀ ਥਾਂ ਤੇ।
ਉਹਨਾਂ ਦੀ ਚੈਨ ਦੂਜੇ ਪਾਸੇ ਆ ਜਾਵਾ ਦੀ। ਬੰਨ੍ਹ ਲਿਆ ਵੀ ਜੁੱਲੀ ਬਿਸਤਰਾ ਆਪਣੇ ਬੰਦਿਆਂ ਨੇ ਤੇ ਹੁਣ ਜਾਣਗੇ ਕਾਰਗਿਲ। ਸਮਾਨ ਅੰਦਰ ਵਾਹਵਾ ਪਿਆ, ਇੱਧਰ ਕਿਹਦਾ ਪਿਆ ਉਹ? ਸਮਾਨ ਅੰਦਰ ਵਾਹਵਾ ਪਿਆ। ਕੂਕਰ ਕਾਕਰ ਚੱਕ ਲਿਆਂਦੇ ਸਾਰਾ ਕੁਝ, ਭਾਂਡੇ। ਕੂਕਰ ਚੱਕ ਲਿਆ।
ਛੇ ਮੋਟਰਸਾਈਕਲ ਤੁਹਾਡੇ ਕੋਲ, ਮੈਂ ਕਿਹਾ ਤੇ ਪੰਜ ਹੀ ਆ। ਛੇ ਆ ਨਾ, ਮੈਂ ਹੁਣ ਤੱਕ ਪੰਜਾਂ 'ਚ ਹੀ ਫਿਰਦਾ ਸੀ। ਇੱਧਰ ਪਰੇ ਲੰਘਾ ਛੱਡ ਦਿਓ ਨਾ, ਇੱਧਰ ਲਾ ਲਓ ਲਾਈਨ ਤੇ ਸਾਰੇ ਯਾਰ। ਹਾਂ, ਜਿਵੇਂ ਵੀ ਕਹਿੰਦਾ ਸਾਡੇ ਮੁੰਡੇ ਕਰ। ਚਲੋ ਬਈ, ਪਹੁੰਚੋ ਕਾਰਗਿਲ ਛੇਤੀ ਛੇਤੀ ਕਰਾਂ।
ਇਹ ਤਾਂ ਬਈ ਕਿਹੜਾ ਪੈਡਲ ਮਾਰਨੇ ਆ, ਗਏ ਸਨ।
ਖਿੱਚ ਦਿਓ ਕੰਮ। ਹਾਂ।
ਉਹ ਤਾਂ ਜੇ ਤੂੰ ਕੱਲ੍ਹ ਮੋੜਿਆ ਸੀ, ਜੇ ਪੈਡਲ ਮਾਰਨੇ ਹੁੰਦੇ, ਉਨੀ ਦੂਰੋਂ ਮੁੜਨਾ ਹੁੰਦਾ ਸੀ।
ਸਾਈਕਲ ਤੇ ਨਹੀਂ ਬੰਦਾ ਮੁੜਦਾ ਉਨੀ ਵਾਟ ਤੋਂ। ਨਾ, ਨਾ, ਨਾ।
ਠੀਕ ਆ ਬਈ।
ਹਾਂਜੀ ਬਾਈ।
ਲੱਕ ਤੈਨੂੰ ਵੀ।
ਠੀਕ ਹੈ, ਠੀਕ ਹੈ ਬਾਈ, ਪਹੁੰਚੋ। ਹਾਂਜੀ, ਹਾਂਜੀ ਬਾਈ, ਚਲੋ ਬਾਈ। ਹਾਂਜੀ, ਹਾਂਜੀ। ਠੀਕ ਹੈ ਬਾਈ ਬਰਗਾੜੀ ਸਾਹਿਬ ਜੀ। ਹਾਂਜੀ, ਹਾਂਜੀ, ਜ਼ਰੂਰ। ਹੁਣ ਆਪਾਂ ਖਾਣ ਲੱਗੇ ਹਾਂ ਜੀ ਦੁਪਹਿਰ ਦੀ ਰੋਟੀ। ਆ ਇਹਨਾਂ ਦੀ ਲੋਕਲ ਸਬਜ਼ੀ ਹੈ ਕੋਈ ਇੱਥੋਂ ਦੀ, ਸਾਗ ਜਿਹਾ ਬਣਿਆ ਹੋਇਆ ਤੇ ਆ ਚਟਨੀ। ਇੱਥੇ ਰੁਕੇ ਹੋਏ ਨੂੰ ਮੈਨੂੰ ਅੱਜ ਤੀਜਾ ਦਿਨ ਹੋ ਗਿਆ। ਰੰਗਦੁੰਗ ਪਿੰਡ ਦਾ ਨਾਮ ਆ। ਪੈਂਜਿਲਾ ਪਾਸ ਉਤਰਨ ਤੋਂ ਬਾਅਦ ਪਹਿਲਾ ਪਿੰਡ ਆ ਇਹ। ਸੱਜਣ ਮਿੱਤਰ ਆਪਣੇ ਸਾਰੇ ਚਲੇ ਗਏ ਆ। ਸਵੇਰੇ ਥੋੜ੍ਹਾ ਜਿਹਾ ਮੌਸਮ ਜਿਹਾ ਸੀਗਾ ਮੀਂਹ ਵਾਲਾ, ਕਣੀਆਂ ਜਿਹੀਆਂ ਡਿੱਗਦੀਆਂ ਸੀਗੀਆਂ, ਹੁਣ ਤਾਂ ਧੁੱਪ ਜਿਹੀ ਨਿਕਲੀ ਹੋਈ ਆ, ਬੱਦਲ ਅਜੇ ਵੀ ਹੈਗੇ ਨੇ। ਕੱਲ੍ਹ ਨੂੰ ਆਪਾਂ ਆਪਣਾ ਅਗਲਾ ਸਫ਼ਰ ਸ਼ੁਰੂ ਕਰਾਂਗੇ। ਪੈਰ ਮੇਰੇ ਠੀਕ ਹੋ ਗਏ ਵਧੀਆ ਤੇ ਆਪਣੇ ਕੋਲੇ ਬੂਟ ਵੀ ਪਹੁੰਚ ਗਏ ਨਵੇਂ। ਆਹ ਪੁਰਾਣੇ ਬੂਟ ਆ ਮੇਰੇ ਪਹਿਲਾਂ ਵਾਲੇ, ਜਿਨ੍ਹਾਂ ਨੇ ਇਹ ਕਾਮਯਾਬ ਨਹੀਂ ਹੋਏ ਪੂਰਾ ਉੱਪਰ, ਤੇ ਹੁਣ ਘਰੋਂ ਆਹ ਬੂਟ ਮੰਗਵਾਏ ਆ ਕੋਲੰਬੀਆ ਦੇ। ਇਹਦਾ ਸੋਲ ਇਹਦੇ ਨਾਲ ਬਹੁਤ ਫਰਕ ਆ। ਦਵਾਈ ਵੀ ਲੈ ਲਈ, ਜ਼ਖਮ ਸਾਰੇ ਸੁੱਕ ਗਿਆ ਤੇ ਹੁਣ ਆਪਣਾ ਅਗਲਾ ਸਫ਼ਰ ਇਹਨਾਂ ਬੂਟਾਂ ਦੇ ਨਾਲ ਹੋਊਗਾ। ਐਤਵਾਰ ਨੂੰ ਇਹ ਵੀ ਸਫਾਈਆਂ ਕਰਨ ਲੱਗੇ ਹੋਏ ਆ। ਇਹ ਸਾਰਾ ਰੰਗਦੁਮ ਦਾ ਹੀ ਇਲਾਕਾ, ਪਹਾੜਾਂ ਦੇ ਵਿਚਕਾਰ ਜਿਹੜਾ ਆਪਾਂ ਨੂੰ ਦਿਸੀ ਜਾਂਦਾ। ਇਹ ਬਾਈ ਪਤਾ ਨਹੀਂ ਕਿੱਥੋਂ ਆ ਗਿਆ। ਕਮਰੇ 'ਚ ਖਰੂ ਪਾਈ ਜਾਂਦਾ। ਜਿਹੜੇ ਬਾਈ ਆਪਣੇ ਤੋਂ ਪੁੱਛਦੇ ਹੁੰਦੇ ਆ ਇਹਦੇ ਬਾਰੇ, ਸੋਲਰ ਪਲੇਟ ਬਾਰੇ, ਇਹ ਹੈਗੀ ਆ ਜੀ 24 ਵਾਟ ਦੀ। ਆ ਇਹਦੀ ਕੰਪਨੀ ਆ ਤੇ ਇਹ ਮੈਂ ਮੰਗਾਈ ਸੀਗੀ ਐਮਾਜ਼ਨ ਤੋਂ, 8500 ਰੁਪਈਆ ਇਹਦਾ ਰੇਟ ਆ।
ਜੇ ਤੁਸੀਂ ਗੱਲ ਕਰੋ ਇਹ ਕਾਮਯਾਬ ਕਿੰਨੀ ਕੁ ਆ, ਤਾਂ ਜੇ ਤਾਂ ਹੋਵੇ ਧੁੱਪ ਬਈ ਫਿਰ ਤਾਂ ਇਹ ਬਹੁਤ ਵਧੀਆ ਕਾਮਯਾਬ ਆ, ਪਰ ਜੇ ਧੁੱਪ ਹੈ ਨਹੀਂ ਫਿਰ ਨਹੀਂ ਕੰਮ ਕਰਦੀ ਗੀ। ਜਿਵੇਂ ਬੱਦਲਵਾਈ ਜਿਹੀ ਹੋ ਜਾਂਦੀ ਕਈ ਵਾਰੀ। ਅੱਜ ਬੱਦਲਵਾਈ ਜਿਹੀ ਸੀਗੀ ਤਾਂ ਅੱਜ ਮੈਂ ਸਵੇਰੇ ਰੱਖਿਆ ਸੀਗਾ ਲਾ ਕੇ ਪਾਵਰ ਬੈਂਕ, ਪਰ ਇਹਨੇ ਚਾਰਜ ਨਹੀਂ ਕੀਤਾ। ਹਾਂ, ਜਦੋਂ ਧੁੱਪ ਹੁੰਦੀ ਆ ਫਿਰ ਇਹ ਬਹੁਤ ਵਧੀਆ ਚਾਰਜਿੰਗ ਕਰਦੀ ਆ। ਹੁਣ ਵੀ ਤੁਸੀਂ ਦੇਖੋ ਇਹਦੀ ਬੱਤੀ ਜਿਹੀ ਜਗੀ ਜਾਂਦੀ ਆ ਇਹ ਆਵੇ, ਪਰ ਹੁਣ ਇਹਦੇ 'ਚ ਜਾਨ ਥੋੜ੍ਹੀ ਆ, ਚਾਰਜ ਕੁਛ ਨਹੀਂ ਕਰਦੀ ਇਹ। ਜੇ ਤੁਸੀਂ ਸਫ਼ਰ ਦੇ ਲਈ, ਜਿਵੇਂ ਤੁਸੀਂ ਟਰੈਕ ਕਰਦੇ ਹੋ ਤੁਸੀਂ ਜਾਂ ਤੁਸੀਂ ਸਾਈਕਲਿੰਗ ਕਰਦੇ ਹੋ, ਲੰਬੇ ਸਫ਼ਰ ਲਈ ਕਿਤੇ ਜਾ ਰਹੇ ਹੋ, ਤਾਂ ਫਿਰ ਵਧੀਆ ਚੀਜ਼ ਆ। ਬਸ ਧੁੰਦਾਂ ਪੈਂਦੀਆਂ ਨੇ ਜਦੋਂ, ਮਤਲਬ ਜਦੋਂ ਕਿ ਹੋਵੇ ਧੁੱਪ ਨਾ ਹੋਵੇ ਉਦੋਂ ਨਹੀਂ ਕਾਮਯਾਬ, ਨਹੀਂ ਇਹਦਾ ਰਿਜ਼ਲਟ ਬਹੁਤ ਵਧੀਆ। ਫੋਨ ਤਾਂ ਨਹੀਂ ਬੰਦ ਹੋਣ ਦਿੰਦੀ ਇਹ, ਇੰਨਾ ਕੁ ਕੰਮ ਤਾਂ ਕਰਦੀ ਰਹਿੰਦੀ ਹੈ। ਉਹਨੇ ਬਾਈ ਨੂੰ ਸਦਾਇਆ ਵੀ ਭਰਾਵਾ ਸਾਰੀਆਂ ਇਹ ਮੱਖੀਆਂ, ਭਮੱਕੜ, ਭੂੰਡ ਜਿੰਨੇ ਵੀ ਹੈਗੇ ਬਾਹਰ ਕੱਢ ਦੇ ਕਮਰੇ ਚੋਂ, ਖੌਰੂ ਪਾਈ ਜਾਂਦੇ ਆ ਇੱਥੇ।
<laughs>
चले गए अभी मक्खी रानी सभी?
चले तो गया। आवाज तो नहीं आ रही।
आवाज तो बंद हो गई।
<laughs> रात को भी आता है इसका आवाज।
रात इसने बहुत बहुत अच्छे गीत सुनाए हमको।
सुनाया?
हाँ, पूरी रात।
क्या बोलते हैं?
हाँ।
काटता वाटता कुछ नहीं है।
काटता तो नहीं है। बना दो, हाँ, भूख लगा है। सब्जी किसकी है? जैक फ्रूट की? ये जी अपना डाइनिंग रूम।
ये ले भैया।
हाँ जी, ले आओ जी।
छांग पिएगा और?
हाँ, थोड़ा बहुत पी लेगा। ये जैक फ्रूट की सब्जी है ना?
हाँ।
जैक फ्रूट हमारे उधर भी होती है जी। ਆਪਣੇ ਇਸ ਬਲੌਗ ਦੀ ਸਮਾਪਤੀ ਹੋਣ ਲੱਗੀ ਹੈ ਜੀ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੁਣ ਆਪਾਂ 2 ਜਾਂ 3 ਦਿਨ ਇੱਥੇ ਰੁਕਾਂਗੇ ਤੇ ਦੇਖਦੇ ਹਾਂ ਫਿਰ ਅਗਲੇ ਦਿਨਾਂ ਦੇ ਵਿੱਚ ਕੀ ਹਾਲ ਚਾਲ ਬਣਦਾ। ਪੈਰ ਠੀਕ ਹੋਣਗੇ ਤਾਂ ਫਿਰ ਹੀ ਅਗਲਾ ਸਫ਼ਰ ਸ਼ੁਰੂ ਕਰਦੇ ਹਾਂ। ਸੋ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਰੇ ਜਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ।